ਹੈਲੋ, ਸਤਿ ਸ੍ਰੀ ਅਕਾਲ ਦੋਸਤੋ। ਤੇ ਅੱਜ ਆਪਾਂ ਬਣਾਉਣ ਲੱਗੇ ਆ ਆਲੂ ਵਾਲੇ ਪਰੌਠੇ। ਆ ਦੇਖੋ, ਆਲੂ ਰੱਖੇ ਹੋਏ ਬਾਲ ਉਬਾਲਣੇ, ਤਾਂ ਅੱਗ ਆਪਾਂ ਡਾਉਂਦੇ ਹਾਂ, ਅੱਗ ਪੂਰੀ ਫੁੱਲ ਬਲਦੀ ਹੈ। ਦੇਖੋ, ਉੱਤੇ ਪਤੀਲਾ ਰੱਖਿਆ, ਇਹ 'ਚ ਆਲੂ ਉਬਾਲੀ ਦੇ ਆ, ਪਾਣੀ ਗਰਮ ਕਰੀਦਾ ਵਾ ਜਦੋਂ ਨਹਾਉਣਾ ਹੋਵੇ ਆਪਾਂ ਚ, ਤੇ ਇਸੇ ਕੰਮ ਲਈ ਰੱਖਿਆ ਹੋਇਆ ਪਤੀਲਾ। ਤੇ ਇੱਧਰ ਹੈਗਾ ਜੀ ਆਪਾਂ ਆਲੂਆਂ ਵਿੱਚ ਪਾਉਣ ਲਈ ਲਸਣ ਛਿੱਲਣ ਦਿਆਂ ਮੈਂ ਬਹਿ ਕੇ, ਮਿਰਚਾਂ ਵਾ, ਹਰਾ ਧਨੀਆ ਵਾ। ਤੇ ਇੱਧਰ ਦੇਖੋ, ਲੀਓ ਤੰਗ ਕਰਦੀ ਮੈਨੂੰ। ਜਾ ਉੱਧਰ ਚੱਲ ਜਾ ਲੀਓ, ਉੱਧਰ ਚੱਲ ਜਾ, ਜਾ ਜਾ ਭੱਜ ਜਾ, ਭੱਜ ਜਾ, ਕੰਮ ਕਰ ਲੈਣ ਦੇ ਮੈਨੂੰ, ਜਾ। ਤੇ ਮੈਨੂੰ ਬਹੁਤ ਪਰੇਸ਼ਾਨ ਕਰਦੀ ਉੱਪਰ, ਨਾ ਇੱਥੇ ਅੱਗ ਡਾਉਣ ਦਿੰਦੀ, ਨਾ ਲਸਣ ਛਿੱਲਣ ਦਿੰਦੀ ਆ। ਆ ਕੇ ਮੇਰੇ ਪੱਟਾਂ 'ਚ ਵੜਦੀ, ਉੱਪਰ ਚੜ੍ਹਦੀ ਆ, ਲੱਤਾਂ ਦੇ ਵਿੱਚ ਵੜਦੀ ਆ। ਆਹ ਦੇਖੋ ਇੱਧਰ ਕੀ ਕਰਦੀ ਆ, ਖੇਲਦੀ ਆ। ਤੇ ਧੁੰਦ ਵੀ ਬਹੁਤ ਜ਼ਿਆਦੀ ਆ ਭਾਈ, ਚਿੜੀਆਂ ਚੈਂ ਚੈਂ ਕਰਦੀਆਂ, ਆਸੇ ਪਾਸੇ ਕਿਤੇ ਹੋਣੀਆਂ ਵਾ, ਉਹ ਬੈਠੀਆਂ ਦੂਰ। ਦੇਖੋ, ਧੁੰਦ ਬਹੁਤ ਜ਼ਿਆਦੀ ਅੱਜ, ਤੇ ਮੌਸਮ ਖਰਾਬ ਦਾ ਕਰਕੇ ਆਪਣਾ ਤਾਂ ਹੁਣ ਕੰਮ ਨਹੀਂ ਚੱਲਦਾ ਫਰੂਟ ਦਾ, ਤੇ ਇਸੇ ਕਰਕੇ ਛੁੱਟੀਆਂ ਸੱਚੇ ਪਾਤਸ਼ਾਹ ਨੇ ਕਰਾਈਆਂ। ਵਾਹਿਗੁਰੂ ਨੂੰ ਜੋ ਭਾਵੇ ਉਹੀ ਹੋਣਾ ਜੀ। ਤੇ ਕਹਿੰਦਾ ਸੀ ਗੈਵੀ ਆਲੂ ਵਾਲੇ ਪਰੌਂਠੇ ਖਾਣੇ ਆ, ਤੇ ਮੈਂ ਕਿਹਾ ਚਲੋ ਆਲੂ ਵਾਲੇ ਪਰੌਂਠੇ ਬਣਾ ਦਿੰਦੇ ਆ। ਜ਼ਿਆਦਾ ਤਾਂ ਨਹੀਂ ਹੋ ਗਏ ਆਲੂ ਕਿਤੇ? ਓਹੋ ਹੋ, ਧੁੰਦ ਦਾ ਪਤਾ ਨਹੀਂ ਲੱਗਦਾ ਕੁਛ ਵੀ, ਮਾੜਾ ਜ਼ਿਆਦਾ ਹੀ ਆ ਭਾਫ ਜੀ। ਅੱਗ ਤਾਂ ਬਹੁਤ ਫੁੱਲ ਬਲਦੀ ਆ। ਆਹ ਦੇਖੋ, ਲੀਓ ਕੋਲ ਬੈਠੀ ਦੇਖਦੀ ਮੇਰੇ ਕੀ ਕਰਦੇ। ਚੱਲ ਲੀਓ, ਉੱਥੇ ਬਹਿ ਜਾ, ਮੈਂ ਛਿੱਲ ਲਵਾਂ। ਉਹ ਉੱਥੇ ਬੈਠ ਜਾ, ਉਹ ਮੰਜੇ ਥੱਲੇ ਚੱਲ ਜਾ, ਚੱਲ ਜਾ ਮੰਜੇ ਥੱਲੇ ਜਾ। ਦੇਖੋ, ਇੱਦਾਂ ਸ਼ੈਤਾਨੀਆਂ ਕਰਦੀ ਆ, ਟਿਕਦੀ ਨਹੀਂ ਕਿਤੇ, ਬਹਿਣ ਨਹੀਂ ਦਿੰਦੀ। ਦੇਖੋ, ਪਤਾ ਨਹੀਂ ਕੀ ਮੂੰਹ 'ਚ ਪਾ ਲਿਆ ਵਾ। ਉਹ ਗਈ ਆ ਹੁਣ ਮੰਜੇ ਥੱਲੇ ਆ, ਖਾਜ ਕਰਦੀ ਆ ਲੱਕ ਤੇ। ਜਾ ਚੱਲ ਜਾ, ਚੱਲ ਜਾ ਇੱਥੇ ਇੱਥੇ ਇੱਥੇ, ਓਏ ਇੱਥੇ ਬਹਿ ਜਾ, ਬਹਿ ਜਾ ਇੱਥੇ। ਆਹ ਦੇਖੋ ਇੱਧਰ ਚਪੇੜ ਦਿਖਾਉਣਾ ਤੈਨੂੰ ਦੱਸਾਂ। ਬਹਿ ਜਾ ਇੱਥੇ, ਚੱਲ ਬਹਿ ਜਾ, ਬਹਿ ਜਾ ਮੇਰਾ ਪੁੱਤ, ਬਹਿ ਜਾ ਇੱਥੇ, ਕੰਮ ਕਰ ਲੈਣ ਦੇ, ਬਹਿ ਜਾ ਯਾਰ, ਜਾ ਬਹਿ ਜਾ ਜਾ। ਇਹ ਬਸ ਮੇਰੇ ਮਗਰ ਦੇਖ ਲਓ ਤੇ ਕਿੰਨੀ ਧੁੰਦ ਵਾ, ਤੇ ਨਾਲ ਹੀ ਆਈ ਮੇਰੇ ਕੋਠੇ ਦੇ ਨਾਲ ਹੀ ਜਾਣਾ। ਜਾ ਪਰੇ ਹੋ ਜਾ, ਉੱਥੇ ਬਹਿ ਜਾ, ਜਾ ਚਮਟਾ ਲੈ ਜਾ, ਹਾਂ ਜਾ ਲੈ ਜਾ ਜਾ। ਤੇ ਗੈਵੀ ਦਾ ਫੋਨ ਖੋਹੰਦੀ ਆ, ਉੱਥੇ ਗੈਵੀ ਆ ਗਿਆ, ਫੋਨ ਖੋਹੰਦੀ ਆ ਹੁਣ ਉਹਦਾ। ਆ ਲੈ, ਇੱਦਾਂ ਖੇਲਦੀ, ਇੱਦਾਂ ਇੱਦਾਂ ਚੁੰਬੜਦੀ ਆ, ਲੈ ਇੱਦਾਂ ਪਿਆਰ ਕਰਦੀ ਤੇ ਇਹ ਕਰਦੀ ਬਹੁਤ।
ਲੈ, ਕੀ ਕੀ ਕਰਨਾ, ਕੀ ਕਰਨਾ? ਫੋਨ ਖੋਹਣਾ ਕਿ ਕੀ ਲੈਣਾ ਵਾ ਕਹਿੰਦੀ ਹੈਂ। ਲਓ, ਹੁਣ ਆ ਗਈ ਗੈਵੀ ਦੀ ਚੱਪਲ ਹੱਥ ਵਿੱਚ, ਹੁਣ ਨਹੀਂ ਬਚਦੀ ਇਹ ਚੱਪਲ। ਇੱਧਰ ਚੱਪਲ ਤੇਰੀ। ਉਹ ਪੈ ਗਿਆ ਰਜਾਈ ਲੈ ਕੇ, ਫੋਨ ਲੈ ਕੇ ਉਹ ਗੈਵੀ ਦਾ। ਤੇ ਇੱਧਰ ਆ ਗਈ ਹੈ ਲੀਓ ਦੇ ਹੱਥ ਹੁਣ ਚੱਪਲ। ਇਹ ਹੁਣ ਦੇਖਿਓ, ਹੁਣ ਟੁੱਟੂਗੀ ਚੱਪਲ। ਲੀਓ, ਚੱਪਲ ਦੇ ਦੇ ਓਏ। ਨਾ, ਹੁਣ ਨਹੀਂ ਮਿਲਣੀ, ਹੁਣ ਨਹੀਂ ਕਿਸੇ ਦੀ ਸੁਣਨੀ, ਜੋ ਮਰਜ਼ੀ ਹੋ ਜਾਵੇ ਹੁਣ ਤਾਂ ਬਸ। ਉਹ ਸ਼ਰਕਾਂ ਆਈਆਂ ਵਾ ਤੇ ਆ ਦੇਖੋ, ਦੇਖਦੀ ਆ ਲੀਓ ਨਾਲ ਕਿੱਦਾਂ। ਉਹ ਸ਼ਰਕਾਂ ਬੈਠੀਆਂ ਉੱਪਰ। ਤੇ ਇੱਧਰ ਦੇਖੋ ਵੀ ਕਿਹੜੀ ਘੜੀ ਥੱਲੇ ਆਵਾਂ ਤੇ ਮੈਂ ਫੜਾਂ ਉਹਨਾਂ ਨੂੰ। ਹੁਣ ਚੁੱਪ ਕਰਕੇ ਬਹਿ ਗਈ ਆ ਤੇ ਦੇਖਦੀ ਉੱਧਰ। ਚੱਲ, ਆ ਹੁਣ ਰੱਸੀ ਫੜ ਕੇ ਤੇ ਲੱਕ ਤੇ ਖਾਜ ਕਰਦੀ ਮੰਜੇ ਥੱਲੇ। ਆ ਵੀ ਇੱਦਾਂ ਲੱਕ ਘੜੀਸਦੀ ਆ ਉੱਪਰ, ਖਾਰਸ਼ ਕਰਦੀ ਰਹਿੰਦੀ ਲੱਕ ਦੇ। ਆ ਗਈ ਹੁਣ, ਰੱਸੀ ਲਿਆਈ ਆ ਕਿਤੋਂ ਆਪਣੀ ਕੱਢ ਕੇ। ਚੱਲ ਖੇਲ ਲੈ ਮੇਰਾ ਪੁੱਤ, ਖੇਲ ਲੈ, ਖੇਲ ਲੈ। ਹਾਂ, ਲੱਕ ਘੜੀਸ ਕੇ ਚੱਲ ਲੱਕ ਤੇ ਖਾਜ ਕਰਦੀ ਆ। ਹੁਣ ਚੱਪਲਾਂ ਲਿਆਈ ਆ, ਪਹਿਲਾਂ ਆਹ ਇੱਕ ਰੱਖ ਗਈ ਆ, ਰੱਸੀ ਰੱਖ ਗਈ, ਹੁਣ ਦੂਜੀ ਵੀ ਚੱਪਲ ਲਿਆਈ ਆ। ਇਹ ਮੰਜੇ ਥੱਲੇ ਵੜ ਜਾਂਦੀ, ਇੱਦਾਂ ਲੱਕ ਘੜੀਸਦੀ ਰਹਿੰਦੀ ਆ। ਤੇ ਆਲੂ ਵੀ ਆਪਣੇ ਹੋ ਗਏ, ਹੁਣ ਉਬਲ ਗਏ ਆ। ਆਏ ਸੀਗੇ ਗੈਵੀ ਦੀ ਮੰਮੀ, ਚੈੱਕ ਕਰ ਗਏ ਆ। ਤੇ ਲਓ ਜੀ, ਹੁਣ ਲੀਓ ਇੱਥੇ ਬੈਠ ਗਈ ਆ ਹੁਣ ਮੇਰੇ ਕੋਲ ਆ ਕੇ। ਲੈ, ਚੱਲ ਲੰਮਾ ਪੈ ਜਾ, ਪੈ ਜਾ ਲੰਮਾ ਲੀਓ, ਲੰਮਾ ਪੈ ਜਾ ਹੁਣ ਇੱਥੇ ਘੜੀ ਪੈ ਜਾ, ਕੋਈ ਨਹੀਂ। ਹੂੰ, ਕਿੱਦਾਂ ਦੇਖਦੀ ਸੁਣਦੀ ਆ ਗੱਲਾਂ, ਹੈਂ। ਚਿੜੀਆਂ ਉੱਡਦੀਆਂ ਇੰਨੀਆਂ ਖੇਲਦੀਆਂ ਵਾ, ਚੀਂ ਚੀਂ। ਧੁੰਦ ਦੇਖੋ ਕਿੰਨੀ ਪਈ ਆ। ਆਹ ਸਾਡੇ ਸਰਪੰਚ ਸਾਹਿਬ ਦੀ ਕੋਠੀ ਆ ਜੀ, ਬਹੁਤ ਵਧੀਆ ਕੋਠੀ ਆ ਉਹਨਾਂ ਦੀ ਸਰਪੰਚ ਸਾਹਿਬ ਦੀ ਬਣਾਈ ਹੋਈ। ਉਹ ਉੱਧਰ ਚਿੜੀਆਂ ਬਹੁਤ ਚੂੰ ਚੂੰ ਕਰਦੀਆਂ, ਬੜੀਆਂ ਚਹਿ ਚਹਿ ਕਰਦੀਆਂ। ਇੱਧਰ ਲੀਓ ਵੀ ਭੱਜੀ ਫਿਰਦੀ ਆ। ਤੋ ਦੋਸਤੋ, ਆਪਣੇ ਜਿਹੜੇ ਆਲੂ ਆ ਉਬਾਲੇ ਗਏ ਆ ਤੇ ਹੁਣ ਆਪਾਂ ਇਹਨਾਂ ਨੂੰ ਛਿੱਲਾਂਗੇ। ਤੇ ਵਾਈਫ ਸਾਹਿਬ ਗਏ ਆ ਥੱਲੇ ਤੜਕਾ ਕਰਨ। ਤੇ ਇੱਧਰ ਦੇਖ ਲਓ, ਪੂਰੀ ਤਿਆਰੀ 'ਚ ਬੈਠੀ ਆ ਆਲੂ ਖਾਣ 'ਚ। ਇਹ ਮੈਨੂੰ ਹੁਣ ਇੱਕ ਆਲੂ ਦੇਵਾਂਗੇ ਤੇ ਇਹਨੂੰ ਚਲੋ ਦਿੰਦੇ ਆ, ਖਾ ਲੈਂਦੀ ਆ ਆਲੂ ਉਬਲੇ ਹੋਏ। ਹੁਣ ਆਪਾਂ ਛਿੱਲ ਲਈਏ ਦੋ ਤਿੰਨ ਆਲੂ, ਤਿੰਨ ਕੁ ਆਲੂ ਛਿੱਲੇ ਆ। ਤੇ ਇੱਧਰ ਕਾਲਾ ਪਿਆ ਹੋਇਆ ਬਹੁਤ ਲੀਓ, ਤੇ ਇਹਨੂੰ ਦਿੰਨੇ ਆ ਪਹਿਲਾਂ ਆਲੂ। ਆ ਲੈ ਲੀਓ ਪੁੱਤ, ਖਾ ਤੂੰ, ਖਾ ਲਾ, ਖਾ ਲਾ, ਖਾ ਲਾ।
ਖਾ ਲਾ। ਆਵੇ ਕਹਿੰਦੀ ਪਹਿਲਾਂ ਮੈਨੂੰ ਦੇ ਦਿਓ ਵੀ ਆਲੂ, ਮੈਂ ਖਾਣਾ ਆਲੂ। ਨਿਕਲਦਾ ਨਹੀਂ ਕੌਲੀ ਵਿੱਚੋਂ। ਖਾ ਲਾ, ਖਾ ਲਾ, ਖਾ ਲਾ, ਖਾ ਲਾ ਮੇਰਾ ਪੁੱਤ। ਤੇ ਇਹਨੇ ਇਦਾਂ ਹੁਣ ਅੱਗੇ ਖੇਲਦੀ ਸੀ ਤੇ ਹੁਣ ਲਾਗੇ ਮੇਰੇ ਬੈਠੀ ਰਹਿਣਾ ਵੀ ਆਲੂ ਦਊਂਗੇ ਮੈਨੂੰ ਖਾਣ ਨੂੰ। ਉਹਨੇ ਖਾ ਲਿਆ, ਹੋਰ ਮੰਗਦੀ ਹੁਣ। ਖਾ ਲਾ, ਇੱਕ ਹੋਰ ਕਹਿੰਦੀ ਖਾਣਾ। ਚੱਲ ਖਾ ਲਾ। ਗਰਮ ਤਾਂ ਉੱਦਾਂ ਤਾਂ ਮੈਂ ਠੰਡੇ ਕਰਕੇ ਲਿਆਇਆ ਵਾਂ, ਸ਼ਾਇਦ ਗਰਮ ਹੋ ਸਕਦਾ। ਚੱਲ ਖਾ।
ਤੇ ਨੇੜੇ ਜਿਹੜਾ ਰੱਖਦਾ ਤੂੰ।
ਹੈਲੋ, ਤੇ ਆਪਣਾ ਸਾਰਾ ਨਾ ਆਲੂਆਂ ਦਾ ਸਮਾਨ ਤਿਆਰ ਹੋ ਗਿਆ ਇਹਨੂੰ ਪੂਰਾ, ਤੇ ਹੁਣ ਆਪਾਂ ਲੱਗੇ ਪਰੌਠੇ ਪਰੌਠੇ ਬਣਾਉਣ। ਤੇ ਪਰੌਠੇ ਹੋ ਗਏ ਆਪਣੇ ਰੈਡੀ ਦੋਸਤੋ, ਬਣਨੇ।
ਉਹਨੂੰ ਕੁੜੀ ਕੁੜੀਆਂ ਕੁੜੀਆਂ ਮਾਰ ਕੇ ਮਾਰ ਕੇ।
ਇੱਕ ਬਣਿਆ ਵਾ, ਇੱਕ ਤਿਆਰ ਹੁੰਦਾ। ਤੇ ਚੁੱਲ੍ਹੇ ਦੀ ਚੁੱਲ੍ਹੇ ਤੇ ਬਣਾਉਂਦੇ ਆਪਾਂ। ਤੇ ਵਧੀਆ, ਤੁਸੀਂ ਵੀ ਘਰ ਦਾ ਹੀ ਖਾਇਆ ਕਰੋ ਜ਼ਿਆਦਾ ਤੋਂ ਜ਼ਿਆਦਾ, ਬਾਜ਼ਾਰ ਦੇ ਖਾਣਿਆਂ ਤੋਂ ਬਚਿਆ ਕਰੋ। ਘਰ ਦਾ ਹੀ ਆਪਣਾ ਬਣਾ ਕੇ ਰੋਟੀ ਪਾਣੀ, ਜੋ ਪਰੌਠੇ ਖਾਣੇ, ਪਕੌੜੇ ਖਾਣੇ, ਜੋ ਵੀ ਖਾਣਾ ਘਰ ਦਾ ਹੀ ਜ਼ਿਆਦਾਤਰ ਬਣਾ ਕੇ ਖਾਇਆ ਕਰੋ। ਤੇ ਬਾਜ਼ਾਰੂ ਖਾਣੇ ਤੁਹਾਨੂੰ ਪਤਾ ਹੀ ਆ ਜੀ, ਅਗਲਿਆਂ ਨੂੰ ਤੇ ਪੈਸਿਆਂ ਨਾਲ ਮਤਲਬ ਆ, ਸਿਹਤਾਂ ਨਾਲ ਨਹੀਂ ਹੈਗਾ ਕਿਸੇ ਦੀਆਂ ਨਾਲ ਵੀ। ਜੋ ਮਰਜ਼ੀ ਗੰਦ ਮੰਦ ਖਵਾਓ, ਉਹਨਾਂ ਨੂੰ ਕੀ ਆ, ਉਹਨਾਂ ਦੇ ਅਗਲਿਆਂ ਨੇ ਪੈਸੇ ਵੱਟਣੇ ਆ। ਤੇ ਤੁਸੀਂ ਘਰ ਦਾ ਹੀ ਬਣ ਕੇ ਖਾਇਆ ਕਰੋ, ਘਰ ਦਾ ਹੀ ਬਣਾ ਕੇ, ਤੇ ਤੰਦਰੁਸਤੀ ਲਈ, ਲੰਮੀ ਉਮਰ ਲਈ ਜਿੰਨਾ ਹੀ ਸਾਦਾ ਭੋਜਨ ਖਾ ਹੁੰਦਾ ਖਾਇਆ ਕਰੋ।
ਹਾਂ। ਪਹਿਲਾਂ ਜਿਹੜਾ ਸੋਚ ਲਿਆ ਕਰ ਕੀ ਬੋਲਣਾ ਵਾ।
ਲੱਗਾ ਇੱਕ ਹੋਰ ਪਰੌਠਾ, ਪਰੌਠਾ ਇੱਕ ਹੋਰ ਲੱਗਾ ਹੁਣ ਤਿਆਰ ਹੋਣ। ਤੇ ਮੱਠੀ ਮੱਠੀ ਅੱਗ ਤੇ ਬਣਦੇ ਆ ਇੱਕ ਹੋਰ ਪਰੌਠਾ। ਤੇ ਇਸੇ ਨਾਲ ਠੀਕ ਆ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤਾਂ ਆਪਾਂ ਖਾਂਦੇ ਆ ਪਰੌਠੇ, ਤੇ ਤੁਸੀਂ ਵੀ ਧੁੰਦ ਵਿੱਚ ਆਲੂ ਵਾਲੇ ਪਰੌਠੇ ਲਾ ਕੇ ਖਾਓ ਜੀ। ਸਾਰਿਆਂ ਵੀਰਾਂ ਨੂੰ, ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਪਰੌਠੇ ਬਣਨੇ ਸ਼ੁਰੂ ਹੋ ਗਏ ਆਪਣੇ, ਚਾਰ ਪੰਜ ਬਣ ਗਏ ਆ। ਤੇ ਉਹ ਗੈਵੀ ਖਾਂਦਾ, ਲੀਓ ਹੁਣ ਸੌਂ ਗਈ, ਉਹਨੂੰ ਦਿੱਤਾ, ਉਹਨੇ ਖਾਧਾ ਨਹੀਂ। ਤੇ ਆ ਦੇਖੋ ਜੀ, ਬਹੁਤ ਸੋਹਣੇ, ਤੁਹਾਨੂੰ ਪਤਾ ਹੀ ਹੈ ਜੀ, ਅੱਗ ਤੇ ਬਣਦੇ ਪਰੌਠੇ ਬਹੁਤ ਸੋਹਣੇ ਆ। ਤੇ ਪਰੌਠੇ ਬਣਦੇ ਆ ਜੀ, ਬਹੁਤ ਵਧੀਆ ਬਣੇ ਪਰੌਠੇ ਆ। ਲਓ ਜੀ, ਚੁੱਲ੍ਹੇ ਤੇ ਤਾਂ ਵਧੀਆ ਬਣਨੇ ਬਣਨੇ ਆ। ਤੇ ਇਸੇ ਨਾਲ ਦੋਸਤੋ ਆ ਜਾਓ, ਤੁਹਾਨੂੰ ਵੀ ਆਪਾਂ ਖਵਾਈਏ ਪਰੌਠੇ। ਤੇ ਹੁਣ ਆਪਾਂ ਪਰੌਠੇ ਖਾਣੇ ਆ। ਇਸ ਨਾਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।